ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਤੇ ਦੇ ਵਿੱਚ। ਮੱਤਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਇਹ, ਤੇ ਇਹ ਪਿੰਡ ਸਰਾਵਾਂ ਦੇ ਨੇੜੇ ਬਿਲਕੁਲ ਰਹਿ ਗਿਆ। ਸਰਾਵਾਂ ਤੋਂ ਮੱਤੇ ਨੂੰ ਸਿੱਧੀ ਸੜਕ ਆ ਜਾਂਦੀ ਆ ਜਿਹੜੀ ਮਿੱਤਰੋ ਕੋਟਕਪੂਰੇ ਤੋਂ ਸੜਕ ਜੈਤੋ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਪਿੰਡ ਪੈਂਦਾ ਵਾ ਜੈਤੋ, ਤੇ ਜੈਤੋ ਜਿਹੜੀ ਸੜਕ ਜਾਂਦੀ ਉਹ ਸੜਕ ਦੇ ਉੱਤੇ ਮੱਤਾ ਪਿੰਡ ਆਉਂਦਾ ਵਾ। ਤੇ ਮਿੱਤਰੋ ਮੱਤੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਤੋਕੜਾਂ ਗੱਬਣਾਂ ਚੈੱਕ ਪਾਸ ਗਾਵਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਦੋਵਾਂ ਗਾਵਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਮਾਲਕਾਂ ਤੋਂ ਲਵਾਂਗੇ ਆਪਾਂ, ਕਿੰਨੇ ਕਿੰਨੇ ਚਿਰ ਦਾ ਜਾਨਵਰ ਗੱਭਣਾ। ਆਓ ਮਿਲਦੇ ਆ, ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਾਬੀ ਵੀਰ। ਸਭ ਤੋਂ ਪਹਿਲਾਂ ਤੈਨੂੰ, ਜੋ ਤੈਨੂੰ ਦਰਸ਼ਕ ਦੇਖਦੇ ਹੈਗੇ, ਜੋ ਵੀਡੀਓ ਤੇ ਵੇਖ ਰਹੇ ਆ ਹੁਣ ਜਾਂ ਜਿਹੜਾ ਬਾਅਦ ਚ ਵੇਖਣਗੇ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਜੀ। ਹੋਰ ਠੀਕ ਹੈ ਵੀਰੇ, ਘਰ ਪਰਿਵਾਰ ਸਿਹਤਾਂ
ਸਾਰਾ ਪਰਿਵਾਰ ਠੀਕ ਠਾਕ ਆ ਬਾਈ, ਸੁੱਖ ਸਾਂਦ ਚੜ੍ਹਦੀ ਕਲਾ। ਤੂੰ ਸੁਣਾ, ਠੀਕ ਠਾਕ ਆ ਵੀਰ?
ਠੀਕ ਹੈ? ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਕਾਰੋਬਾਰ ਸੁੱਖ ਸਾਂਦ ਦਾ?
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਆ ਵੀਰੇ, ਪਿੰਡ ਮੱਤਾ ਵਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈਗੀ।
ਠੀਕ ਹੈ ਵੀਰੇ ਜੀ, ਠੀਕ ਹੈ। ਅੱਛਾ ਜਗਸੀਰ ਵੀਰੇ, ਫਿਰ ਜਾਨਵਰ ਜਿਹੜੇ ਘਰ ਦੀ ਆ ਦੋਵੇਂ ਵੇਚਣ ਜਿਹੜੇ,
ਨਹੀਂ ਵੀਰ, ਮੈਂ ਸੇਲ ਪਰਚੇਜ ਦਾ ਕੰਮ ਕਰਦਾ ਵਾਂ, ਨਿੱਕੇ ਮੋਟੇ ਦਾ ਕੰਮ ਆ, ਮਹੀਨਾ ਡੇਢ ਕੁ ਮਹੀਨਾ ਹੋ ਗਿਆ ਆਪਣਾ ਕਾਰੋਬਾਰ ਚਲਾਇਆ ਵਾ।
ਕਿੰਨੇ ਟਾਈਮ ਤੋਂ ਵੀਰੇ ਕੀਤਾ? ਚਲੋ ਸ਼ੁਕਰ ਹੈ ਬਾਈ। ਤਾਂ ਜੀ ਜੀ ਜੀ, ਚਲੋ ਤਾਂ ਬਹੁਤ ਵਧੀਆ ਗੱਲ ਆ ਵੀਰੇ, ਆਪਦਾ ਰੁਜ਼ਗਾਰ।
ਛੋਟਾ ਮੋਟਾ ਇੱਕ ਦੋ ਪਸ਼ੂ ਲੈ ਆਈਦੇ ਹੈਗੇ, ਉਹ ਵੇਚ ਦਿੰਦੇ, ਫੇਰ ਲੈ ਆਈਦੇ ਹੈਗੇ। ਉਹ ਰੂਟੀਨ 'ਚ ਆਪਣੇ ਕੋਲ ਇੱਕ ਦੋ ਪਸ਼ੂ ਹੁੰਦੇ ਆ ਸਭ ਵੀਰ।
ਬਸ ਠੀਕ ਆ ਵੀ, ਹੁੰਦੇ ਤੋਕੜ ਗੱਭਣੀ ਆ।
ਹਾਂ, ਤੋਕੜ ਗੱਭਣ, ਤੋਕੜਾਂ ਬਸ।
ਹਾਂ ਠੀਕ ਆ ਵੀ, ਵੀ ਮੰਨ ਲਾ ਵੀ ਹੌਲੇ ਜੇ।
ਹਾਂ, ਸੱਜਰ ਪਸ਼ੂ ਬਹੁਤ ਘੱਟ ਆਉਂਦਾ।
ਹਾਂ ਠੀਕ ਆ ਬਾਈ। ਅੱਛਾ ਵੀਰੇ, ਆ ਜਿਹੜੀ ਗਾਂ ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂ, ਇਹ ਬ੍ਰਦਰ ਪੰਜ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ, ਮੈਂ ਕਰਾ ਕੇ ਲੈ ਕੇ ਆਇਆ ਵਾਂ।
ਠੀਕ ਆ ਜੀ ਜੀ। ਤੇ ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਤੇ ਇਹਦੇ ਥੱਲੇ ਹੁਣ ਵੀਰ ਜੀ ਗਿਆਰਾਂ ਕਿਲੋ ਦੁੱਧ ਆ, ਆਪਾਂ ਦਸ ਦੇ ਡੱਬੇ ਮਿਲਾ ਦਾਂਗੇ, ਭਾਵੇਂ ਤਿੰਨ ਡੰਗ ਅਗਲਾ ਚੋਲੇ, ਆਪਣੀ ਗਰੰਟੀ ਆ।
ਠੀਕ ਆ, ਬਸ ਠੀਕ ਹੈ। ਚੋਣ ਨੂੰ ਠੰਡੀ ਸੀਲ ਆ ਵੀਰੇ?
ਬਹੁਤ ਠੰਡੀ ਸੀਲ ਆ ਵੀਰੇ, ਪ੍ਰਮਾਤਮਾ ਕਿਰਪਾ ਨਾਲ ਕੋਈ ਮਰਜ਼ੀ ਆ, ਕੋਈ ਠੰਡੀ ਸੀਲਾ ਕਰਮ ਵਾਲੀ।
ਠੀਕ ਆ ਵੀਰੇ, ਠੀਕ ਆ ਵੀਰੇ। ਅੱਛਾ ਵੀਰੇ ਤੋਰੀ ਮਾੜਾ, ਕਿੰਨਵੇਂ ਸੂਏ ਲਈ ਗੱਭਣ ਆ ਇਹ?
ਇਹ ਵੀਰੇ ਚੌਥੇ ਸੂਏ ਹੋਊਗੀ ਵੀਰਾ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ।
ਹਾਂ
ਲੈ ਵੀ ਮਿੱਤਰੋ, ਚੌਥੇ ਸੂਏ ਲਈ ਲਾ ਲਿਓ, ਤੀਜੇ ਸੂਏ ਲਾ ਲਾ ਲਿਓ, ਉਹ ਤੁਹਾਡੇ ਤੇ ਡਿਪੈਂਡ ਆ। ਦੁੱਧ ਗਿਆਰਾਂ ਲੀਟਰ ਕੰਡੇ ਲਾਉਣ ਵਾਲਾ, ਡੱਬੇ ਮਾਰਨ ਵਾਲਾ, ਕੰਡੇ ਤੇ ਤੋਲਣ ਵਾਲਾ ਉਹ ਹਾਜ਼ਰ ਆ। ਇਹਦੇ ਥੱਲੇ ਪੰਜਾਂ ਮਹੀਨਿਆਂ ਦੀ ਇਹ ਗੱਭਣ ਆ, ਚੈੱਕ ਪਾਸ ਆ। ਦੇਖ ਸਕਦੇ ਹੋ ਥਣ ਤੁਹਾਨੂੰ ਬਹੁਤ ਚੰਗਾ ਮੋੜ ਲਈ ਵੀਰੇ, ਬਹੁਤ ਸੋਹਣਾ ਇਹਨੂੰ ਜਿਹੜਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਸੀਲ ਠੰਡੀ ਆ, ਪ੍ਰਿੰਟ ਵਾਈਜ਼ ਚੰਗੀ ਆ, ਨਸਲ ਵਾਈਜ਼ ਚੰਗੀ ਆ। ਕਹਿਣ ਤੋਂ ਭਾਵ ਆ ਵੀ ਜਿਹੜੇ ਭਰਾ ਨੇ ਤੋਕੜ ਗੱਭਣ ਗਾਂ ਲੈਣੀ ਉਹਦੇ ਲਈ ਲਾਹੇਵੰਦ ਚੀਜ਼ ਆ, ਨਾਲੇ ਤਾਂ ਦੁੱਧ ਆ ਤੇ ਨਾਲੇ ਅੱਗੇ ਸੂਣ ਵਾਲੀ ਆ ਮਿੱਤਰੋ। ਕਿਉਂਕਿ ਜੇ ਆਪਾਂ ਅੱਜ ਕੱਲੀ ਤੋਕੜ ਵੀ ਦਸ ਗਿਆਰਾਂ ਕਿਲੋ ਵਾਲੀ ਗਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਆ ਤਾਂ ਪੈਂਤੀ ਚਾਲੀ ਹਜ਼ਾਰ ਦੇ ਘੇਰਿਆਂ ਦੇ ਵਿੱਚ ਤੀਹ ਤੋਂ ਬਾਹਰ ਬਾਹਰ ਆਪਾਂ ਨੂੰ ਕੱਲੀ ਤੋਕੜ ਮਿਲਦੀ ਆ। ਤੇ ਫਿਰ ਇਹ ਕਰਮਾਂ ਵਾਲੀ ਚੈੱਕ ਪਾਸ ਆ। ਚੈੱਕ ਪਾਸ ਦਾ ਮਤਲਬ ਇਹ ਹੁੰਦਾ ਵੀ ਸੂਣ ਵਾਲੀ ਆ।
ਹਾਂ ਵੀਰੇ, ਬਸ ਚੋਣਾ ਹੀ ਆ ਹੁਣ, ਦਸਾਂ ਮਿੰਟ ਚੋਣ ਹੀ ਲੱਗਦੇ ਸੀਗੇ।
ਠੀਕ ਆ। ਰੇਟ ਵੀਰੇ ਕੀ ਰਹੂਗਾ ਇਹਦਾ ਬਾਈ?
ਇਹ ਵੀਰੇ ਜੋੜੇ ਦਾ ਕਰਾਂਗੇ ਆਪਾਂ ਦੋਵਾਂ ਦਾ।
ਠੀਕ ਆ ਵੀਰੇ।
ਹਾਂ,
ਤੇ ਉਹ ਕਿੰਨੇ ਚਿਰ ਦੀ ਗੱਭਣ ਆ ਪਰਲੀ ਵੀਰੇ?
ਇਹ ਬ੍ਰਦਰ ਤਿੰਨ ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ ਇਹ ਵੀ ਆਪਾਂ ਆਪਦੀ ਕਰਾ ਕੇ ਲੈ ਕੇ ਆਏ ਆ, ਬਾਕੀ ਜੋ ਵੀ ਆਊਗਾ ਕਰਾ ਕੇ ਲੈ ਕੇ ਜਾਵੇ ਆਪਦੀ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਇਹਦੇ ਕੋਲ ਵੀਰੇ ਤੇਰਾਂ ਕਿਲੋ ਆ, ਬਾਰਾਂ ਡੱਬੇ ਆਪਾਂ ਮਿਲਾ ਦਾਂਗੇ, ਭਾਵੇਂ ਚਾਰ ਡੰਗ ਝੋਲਣ।
ਠੀਕ ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵੀਰੇ?
ਠੰਡੀ ਸੀ ਵੀ ਵਧੀਆ ਕਰਮਾਂ ਵਾਲੀ ਆ, ਕੋਈ ਉਹਦੇ ਕੋਲ ਥਾਂ ਦੇ ਕੋਈ ਲਾਂਭਾ ਨਹੀਂ ਬਾਈ, ਆਪਾਂ ਗਾਰੰਟੀ ਦਿੰਦੇ ਆ ਚੀਜ਼ ਦੀ।
ਠੀਕ ਆ ਬਾਈ। ਘਰੇ ਰੱਖਣ ਵਾਲਾ ਲੈ ਜੇ, ਲਾਂਭਾ ਤਾਂ ਨਹੀਂ ਹੋਣਾ? ਠੀਕ ਆ। ਅੱਛਾ ਜਿਵੇਂ ਉੱਨੀ ਕੀ ਪਾਸਾ ਕੋਈ ਦੁੱਧ ਤਾਂ ਨਹੀਂ ਘੱਟ ਵੱਧ ਹੈਗਾ?
ਹਾਂ, ਨਾ ਕੋਈ ਚੀਜ਼ ਦੇ ਵਿੱਚ ਕੋਈ ਨਹੀਂ, ਠੰਡੀ ਸੀਲ ਆ ਕਰਮਾਂ ਵਾਲੀ ਪੂਰੀ ਬਾਈ।
ਠੀਕ ਆ ਵੀਰੇ, ਓਕੇ। ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ ਇਹਨੂੰ, ਖੋਲੀ ਭਰਾ ਮੇਰਾ। ਲੈ ਵੀ ਮਿੱਤਰੋ, ਬਹੁਤ ਸੋਹਣੀ ਵੈੜ ਆ ਵੀ, ਬਾਰਾਂ ਤੇਰਾਂ ਲੀਟਰ ਦੁੱਧ ਕੰਡੇ ਵਾਲਾ।
ਵੀ ਕਹਿਣ ਤੋਂ ਭਾਵ ਇਹ ਆ ਵੀ ਜੋ ਚੋਵੋਗੇ ਤੁਸੀਂ ਉਹਦਾ ਫਾਇਦਾ ਤੁਹਾਡੇ ਬਾਲਟੀ ਦੇ ਵਿੱਚ, ਤੁਹਾਡੇ ਕੰਡੇ ਦੇ ਉੱਤੇ, ਤੁਹਾਡੀ ਜੇਬ ਦੇ ਵਿੱਚ ਆਉਣਾ ਵਾ। ਬਾਹਰ
ਇਹ ਮਾਲਕਾਂ ਨਹੀਂ, ਉਹ ਤੀਜੇ ਸੂਏ ਦੱਸੀ ਗਈ ਆ ਵੀਰੇ ਆਪਣਾ ਗੱਭ।
ਠੀਕ ਠੀਕ ਹੋਊਗੀ ਵੀਰੇ ਇੱਥੇ ਤਾਂ। ਹਾਂ ਹਾਂ, ਲੈ ਮਿੱਤਰੋ, ਮੂੰਹ ਮੱਥੇ ਲੱਗਦੀ ਹੈ ਜਿੰਨੀ ਹੈਗੀ ਆ ਵੈੜ ਤੋਂ ਹੀ ਬਣਦੀ ਤਣਦੀ ਆ।
ਹਾਂ, ਤੀਜੇ ਸੂਏ ਗੱਭ ਗਈ ਆ।
ਲੇਵੇ ਦੀ ਤਿਆਰੀ ਬੜੀ ਜ਼ਬਰਦਸਤ ਆ। ਥੱਲੋਂ ਮਿੱਤਰੋ ਦੇਖ ਸਕਦੇ ਆ, ਬਰੀਕੀ ਸਾਰੀ ਚੰਗੀ ਆ ਔਰ ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ, ਮੂੰਹ ਮੱਥੇ ਲੱਗਦੀ ਆ। ਰੇਟ ਜਿਹੜਾ ਇਹਨਾਂ ਜੋੜੇ ਦਾ ਕਰੂਗਾ ਵੀਰੇ, ਜੋੜੇ ਦਾ ਕੀ ਰੇਟ ਰਹੂਗਾ ਵੱਡੇ ਬਾਈ?
ਜੋੜੇ ਦਾ ਸਭੇ ਵੀਰ ਆਪਣੀ ਹਾਂ ਨਾ ਹੀ ਹੋ ਗਈ, ਬਸ ਇੱਕ ਪੰਜ ਦੀ ਆਪਾਂ ਹਾਂ ਨਾ ਕਰਦੇ ਹੈਗੇ।
ਠੀਕ ਹੈ ਵੀਰੇ, ਕੱਲੀ ਕੱਲੀ ਜੇ ਕਿਸੇ ਨੇ ਲੈਣੀ ਹੋਈ ਉਹ ਜਿਹਾ ਰੇਟ ਫੋਨ ਤੇ ਹੋ ਜੂ।
ਉਹ ਜਾਂ ਕਰ ਲਾਂਗੇ ਵੀਰੇ, ਹਾਂ ਉਹ ਫੋਨ ਤੇ ਹੋ ਜੂ ਆਪਾਂ, ਜਿਹੜੇ ਵੀਰ ਨੂੰ ਜਿਵੇਂ ਪਸੰਦ ਹੋਇਆ।
ਠੀਕ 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 ਹੈ। ਅੱਛਾ ਵੀਰੇ ਜਗਸੀਰ ਬਾਈ, ਨੰਬਰ ਕਿੰਨਾ ਆਪਣਾ ਵੀਰੇ?
ਮੇਰਾ ਨੰਬਰ ਹੈ ਛਿਆਨਵੇਂ ਚਾਰ ਛਿਆਹਠ ਚੌਦਾਂ ਅੱਠ ਦਸ, ਛਿਆਨਵੇਂ ਚਾਰ ਛਿਆਹਠ ਚੌਦਾਂ ਅੱਠ ਦਸ।
ਜੀ, ਇੱਕ ਵਾਰੀ ਹੋਰ ਬੋਲ ਦੀਂ ਵੀਰੇ। ਜੀ, ਠੀਕ ਹੈ, ਇਸ ਨੰਬਰ ਤੇ ਵੀਰੇ ਨਾਲ ਕਰਨੀ ਆ ਤੁਸੀਂ ਮਿੱਤਰੋ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਤੀਜੀ।
ਤੀਜੀ 'ਚ। ਪੰਜਾਬੀ ਵਾਲਾ ਇੰਗਲਿਸ਼ 'ਚ ਕਿਹੜੀ 'ਚ ਪੜ੍ਹਦਾ?
ਹੈਂ?
ਇੰਗਲਿਸ਼ ਵਾਲੀ ਕਲਾਸ ਕਿਹੜੀ ਆ?
ਥਰਡ।
ਥਰਡ। ਕਿਹੜੇ ਸਕੂਲੇ ਪੜ੍ਹਦਾ?
D A public school Jaito.
ਠੀਕ ਹੈ, ਨਾਮ ਕੀ ਆ ਤੇਰਾ?
Jaskirat Singh Mand.
ਠੀਕ ਹੈ, ਤੇ ਬੰਦਾ ਤੂੰ ਖਤਰਨਾਕ ਆ, ਭਾਪੇ ਦੀਆਂ ਗਾਈਆਂ ਚੋਣਾ ਹੋਣਾ ਕਿ ਨਹੀਂ?
ਨਹੀਂ, ਚੋਣੀਆਂ ਨਹੀਂ ਆਉਂਦੀਆਂ।
ਫਿਰ ਫਿਰ ਲੈ ਸਕੂਲ ਚੋਰੀਆਂ ਤਾਂ ਆਪਾਂ ਸਕੂਲੇ ਲੈ ਕੇ ਜਾਵਾਂਗੇ ਇਹਨੂੰ।
ਹਜੇ ਛੋਟਾ, ਹੌਲੀ ਹੌਲੀ ਲਾਵਾਂਗੇ ਇਹਨੂੰ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ।